ਜੀ ਲੋਕ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਤੇ ਮੈਂ ਆ ਗਈ ਸੀ ਇੱਧਰ ਬੀਬੀ ਪਾਪੇ ਦੇ ਕੰਮ ਕਰਨ, ਤੇ ਬੀਬੀ ਨੇ ਮੈਨੂੰ ਅਗੇਨ ਕੇਕ ਦਿੱਤਾ ਹੈਗਾ ਤੇ ਦੁੱਧ ਵਾਲੀ ਕੌਫੀ ਦਿੱਤੀ ਹੈਗੀ ਆ ਪੀਣ ਨੂੰ। ਸੋ ਮੈਨੂੰ ਇੱਕ ਗੱਲ ਦੀ ਸਮਝ ਲੱਗਦੀ, ਜਦੋਂ ਮੈਂ ਕੁਛ ਖਾ ਕੇ ਆਇਆ ਨਾ, ਉਦੋਂ ਹੀ ਮੈਨੂੰ ਕੁਛ ਸਭ ਕੁਛ ਮਿਲਦਾ ਹੈਗਾ। ਸੋ ਮੈਂ ਹੁਣ ਇੰਜੋਏ ਕਰਾਂ ਆਪਣੀ ਕੌਫੀ ਤੇ ਕੇਕ। ਤੇ ਆਲਮੋਸਟ ਮੇਰਾ ਵਰਕ ਫਿਨਿਸ਼ ਹੋ ਗਿਆ ਹੈਗਾ ਲੋਕੋ ਜੀ। ਸੋ ਮੈਂ ਇੱਧਰ ਤੁਹਾਨੂੰ ਦੱਸਿਆ ਕਿ ਮੈਂ ਬੀਬੀ ਪਾਪੇ ਦੇ ਘਰ ਆਈ ਹਾਂ। ਸੋ ਬਸ ਥੋੜ੍ਹਾ ਹੀ ਟਾਈਮ ਰਹਿੰਦਾ, ਵੀਹ ਕੁ ਮਿੰਟ ਹੈਗੇ ਆ, ਠੀਕ ਹੈ। ਸੋ ਵੀਹ ਮਿੰਟ ਫਿਨਿਸ਼ ਕੰਮ ਕਰਕੇ ਤੇ ਮੈਂ ਚਲ ਜਾਣਾ ਆਪਣੇ ਓਨਰ ਦੇ ਘਰ। ਸੋ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲਵਾਂ, ਹਨਾ। ਲੋਕੋ ਜੀ, ਮੇਰੀ ਪਾਰਟ ਟਾਈਮ ਦੀ ਜੋਬ ਫਿਨਿਸ਼ ਹੋ ਗਈ ਹੈਗੀ ਆ। ਬੀਬੀ ਪਾਪੇ ਦੇ ਘਰੋਂ ਮੈਂ ਹੁਣੇ ਹਜੇ ਆਈ ਹਾਂ। ਮੈਂ ਕਿਹਾ ਚੱਲ ਪਹਿਲਾਂ ਵੀਡੀਓ ਬਣਾ ਲਵਾਂ, ਹਨਾ। ਸੋ ਉਹਨਾਂ ਨੇ ਮੈਨੂੰ ਕੇਕ ਦਿੱਤਾ ਹੈਗਾ, ਚੀਜ਼ ਕੇਕ, ਜਿਹੜਾ ਚੀਜ਼ ਕੇਕ ਸੀਗਾ ਜਿਹੜਾ ਬਣਾਇਆ ਸੀਗਾ, ਲਾਈਕ ਹੁਣ ਪਾਸਕਾ ਆਉਣਾ ਆ, ਲਾਈਕ ਪਾਸਕਾ ਜਿਹੜਾ ਮਤਲਬ ਇਹਨਾਂ ਦਾ ਹੈਗਾ ਉਹ ਟ੍ਰੈਡੀਸ਼ਨਲ ਕੇਕ ਬਣਾਇਆ ਸੀ, ਉਹ ਮੈਨੂੰ ਦਿੱਤਾ ਥੋੜ੍ਹਾ ਜਿਹਾ, ਠੀਕ ਹੈ। ਤੇ ਆਹ ਮੇਰੀ ਮਿਹਨਤ ਦੇ ਵੀਹ ਯੂਰੋ ਹੈਗੇ ਆ। ਸੋ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਦੀ ਹਾਂ ਮੈਂ ਕਿ ਮੇਰੇ ਕੋਲ ਐਕਸਟਰਾ ਵਰਕ ਹੈਗਾ ਆ, ਬਾਬਾ ਜੀ ਸਭ ਨੂੰ ਦਵੇ, ਹਨਾ। ਸੋ ਚਲੋ ਆਪਾਂ ਹੁਣ ਕੁਕਿੰਗ ਵੱਲ ਦੇਖ ਲਈਏ ਕਿਆ ਬਣਾਉਣਾ ਹੈ। Chicken burger with yellow sauce, right? So chicken burger ਬਣਾਉਣੇ ਹੈਗੇ ਆ ਗੋਰੇ ਬੱਚਿਆਂ ਦੇ ਲਈ। ਸੋ ਚਿਕਨ ਬਰਗਰ ਬਣਾਉਣੇ ਹੈਗੇ ਆ। ਸੋ ਆਪਾਂ ਬਰਗਰ ਦਾ ਲੇਟ ਹੀ ਬਣਾਵਾਂਗੇ ਨਾ। ਸੋ ਆਪਾਂ ਹੋਰ ਜਿਹੜੇ ਛੋਟੇ ਮੋਟੇ ਕੰਮ ਹੈਗੇ ਉੱਕੜ ਦੁੱਕੜ ਉਹ ਕਰ ਲਈਏ। ਭਾਂਡੇ ਧੋਣ ਨੂੰ ਪਿਆ ਤਾਂ ਬਹੁਤ ਕੁਝ ਪਿਆ। ਪਹਿਲਾਂ ਮੈਂ ਥੋੜ੍ਹਾ ਜਿਹਾ ਪਾਣੀ ਪੀਵਾਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਇੱਕ ਉੱਪਰ ਤੇ ਆ ਮੈਂ ਮੋਟਾ ਜਿਹਾ ਟੋਪ ਪਾ ਕੇ ਲੈ ਆਈ ਹੈਗੀ ਆ, ਕਿਉਂਕਿ ਇੱਕਦਮ ਇੱਥੇ ਵੈਦਰ ਦਾ, ਮਤਲਬ ਜਿਹੜਾ ਇੱਥੇ ਮੌਸਮ ਹੈ ਨਾ, ਉਹਦਾ ਕੋਈ ਪਤਾ ਨਹੀਂ ਹੈਗਾ। ਇੱਕ ਸਕਿੰਟ 'ਚ ਹੀ ਸਾਰਾ ਕੁਝ ਚੇਂਜ ਕਰ ਦਿੰਦਾ ਇੱਕ ਝਟਕੇ ਦੇ ਨਾਲ ਹੀ, ਹੈ ਨਾ। ਅੱਜ ਇੰਨੀ ਗਰਮੀ ਆ ਨਾ, ਮੈਂ ਦੱਸ ਨਹੀਂ ਸਕਦੀ ਹੈਗੀ। ਚਲੋ ਸੋ ਹੁਣ ਲੋਕੋ ਜੀ, ਫਿਰ ਮੈਂ ਹੁਣ ਆਪਣਾ ਹੋਰ ਕੰਮ ਕਰਾਂ, ਠੀਕ ਹੈ। ਸੋ ਪਲੀਜ਼ ਲੋਕੋ ਜੀ, ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ। Thank you. ਹਾਂਜੀ ਲੋਕੋ ਜੀ, ਫਿਰ ਮੈਂ ਗੋਰੇ ਭਾਜੀ ਨੂੰ ਬਣਾਇਆ ਹੈਗਾ ਖਾਣਾ ਪੋਟੈਟੋ ਵਿਦ ਕੈਰਟ। ਮੈਂ ਕਿਹਾ ਚੱਲ ਉਹਨੂੰ ਵੀ ਨਾਲ ਪੂਜੇ ਦਿੰਨੀ ਆ। ਗੋਰੇ ਭਾਜੀ ਦਾ ਖਾਣਾ ਬਣ ਕੇ ਰੈਡੀ ਹੋ ਗਿਆ ਹੈਗਾ। Wow, so yummy. It's nice, huh? Potato with carrot. ਚਲੋ ਲੋਕੋ ਜੀ, ਫਿਰ ਮੈਂ ਹੁਣ ਇਹਨੂੰ ਚੇਂਜ ਕਰ ਦਵਾਂ, ਠੀਕ ਹੈ। ਸੋ ਵਾਓ, ਯੰਮੀ ਖਾਣਾ ਬਣ ਕੇ ਰੈਡੀ ਹੋ ਗਿਆ। ਜੀ ਲੋਕੋ ਜੀ, ਮੈਨੂੰ ਲੱਗ ਗਈ ਆ ਭੁੱਖ, ਠੀਕ ਹੈ। ਸੋ ਮੈਂ ਘਰੋਂ ਲੈ ਕੇ ਆਈ ਸੀ ਇੱਕ ਐਪਲ, ਠੀਕ ਹੈ। ਉਹ ਵੈਸੇ ਤਾਂ ਮਖਾਣੇ ਵੀ ਹੈਗੇ ਆ ਪਏ ਰੱਖੇ ਹੋਏ ਹੈਗੇ ਆ। ਸੋ ਇਹ ਹੁਣ ਮੈਂ ਇੱਕ ਹੀ ਲੈ ਕੇ ਆਈ ਸੀ, ਬਾਕੀ ਫਿਨਿਸ਼ ਹੋ ਗਿਆ ਹੈ। ਕੱਲ੍ਹ ਨੂੰ ਜਾਊਂਗੀ ਮਾਰਕੀਟ, ਕੱਲ੍ਹ ਨੂੰ ਗਿਆ ਮਾਰਨਿੰਗ ਜਾਊਂਗੀ ਮਾਰਕੀਟ, ਠੀਕ ਹੈ। ਸੋ ਮੈਂ ਲੈ ਕੇ ਆਉਂਗੀ ਐਪਲ ਹੋਰ ਆਪਣੇ ਲਈ। ਹਜੇ ਸ਼ਕਰਕੰਦੀਆਂ, ਮਤਲਬ ਸਵੇਰੇ ਵੀ ਮੇਰਾ ਟਾਈਮ ਨਹੀਂ ਲੱਗਿਆ ਕਿਉਂਕਿ ਮੈਂ ਲੇਟ ਉੱਠੀ ਹੈਗੀ ਆ, ਠੀਕ ਹੈ। ਇੱਧਰ ਵੀ ਕੰਮ ਤੇ ਆਉਣਾ ਸੀਗਾ, ਇਸ ਕਰਕੇ ਉਹਨਾਂ ਨੂੰ ਉਬਾਲਣੇ ਦਾ ਟਾਈਮ ਨਹੀਂ ਮਿਲਿਆ ਹੈਗਾ, ਹਨਾ। ਵੀਹ ਪੱਚੀ ਕੁ ਮਿੰਟ ਲੱਗ ਜਾਣੇ, ਉਹ ਦਸ ਮਿੰਟਾਂ ਦੇ ਨਹੀਂ ਉਬਲਦੀਆਂ ਹੈਗੀਆਂ, ਵੀਹ ਪੱਚੀ ਮਿੰਟ ਲੱਗ ਜਾਣੀਆਂ। ਸੋ ਇਸ ਕਰਕੇ ਮੈਂ ਸ਼ਕਰਕੰਦੀ ਵੀ ਨਹੀਂ ਲੈ ਕੇ ਆਈ, ਨਾ ਕੈਰਟ ਲੈ ਕੇ ਖਾਧੀ ਇਹਨਾਂ ਦਿਨਾਂ ਦੇ ਵਿੱਚ। ਸੋ ਰਾਤੀ ਵੀ ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ ਕਿਉਂਕਿ ਮੈਂ ਉਹ ਦਾਲ ਦਾ ਸੂਪ ਪੀ ਗਈ। ਦੋ ਚਾਰ ਦਿਨ ਮੈਂ ਰੋਟੀ ਨਹੀਂ ਪ੍ਰੋਪਰ ਖਾਧੀ ਹੈਗੀ। ਰਾਤੀ ਮੈਂ ਦਸ ਗਿਆਰਾਂ ਵਜੇ ਉੱਠ ਕੇ ਆਪਣੇ ਲਈ ਰੋਟੀ ਬਣਾਈ ਹੈਗੀ ਆ, ਜਦੋਂ ਮੇਰੀ ਬੱਸ ਹੋ ਗਈ, ਕਿਉਂਕਿ ਹੈਡੇਕ ਹੋ ਗਿਆ ਸੀਗਾ ਭੁੱਖੇ ਇੰਨੇ ਦਿਨ ਹੋ ਗਏ। ਰੋਟੀ ਫਿਰ ਵੀ ਰੋਟੀ ਸੋ ਰੋਟੀ, ਹਨਾ, ਬਾਕੀ ਚੀਜ਼ਾਂ ਜਿੰਨੀਆਂ ਮਰਜ਼ੀ ਖਾ ਲਓ, ਪਰ ਢਿੱਡ ਢਿੱਡ ਥੋੜ੍ਹੀ ਨਾ ਭਰਦਾ ਹੈਗਾ। ਸੋ ਰਾਤੀ ਵੀ ਮੈਂ ਦਸ ਗਿਆਰਾਂ ਵਜੇ ਉੱਠ ਕੇ ਰੋਟੀ ਬਣਾਈ, ਠੀਕ ਹੈ। ਸਵੇਰੇ ਵੀ ਥੋੜ੍ਹੀ ਜਿਹੀ ਰੋਟੀ ਖਾ ਕੇ ਆਈ ਹੈਗੀ ਆ। ਸੋ ਹੁਣ ਮੈਨੂੰ ਲੱਗ ਗਿਆ ਜੋਰਾਂ ਸ਼ੋਰਾਂ ਦੇ ਨਾਲ ਭੁੱਖ ਨਾ, ਤੇ ਮੈਂ ਇੱਕ ਐਪਲ ਸੀਗਾ ਉਹੀ ਚੱਕ ਲਿਆਂਦਾ ਸੀਗਾ। ਉਦੋਂ ਤਾਂ ਮਖਾਣੇ ਵੀ ਹੈਗੇ, ਉਹ ਬੀਬੀ ਨੇ ਕੇਕ ਵੀ ਦਿੱਤਾ ਵਾ। ਉਹ ਕੇਕ ਦੇ ਨਾਲ ਮੇਰਾ ਜਿਹੜਾ ਢਿੱਡ ਜਿਹਾ ਦੁਖੀ ਜਾਂਦਾ ਜਦ ਮੈਂ ਸਵੇਰ ਦਾ ਮਤਲਬ ਕੇਕ ਖਾਧਾ ਨਾ, ਢਿੱਡ ਜਿਹੇ 'ਚ ਪੇਨ ਹੋਈ ਜਾਂਦੀ ਆ। ਸੋ ਮੈਂ ਕਿਹਾ ਛੱਡ ਪਰੇ, ਨਹੀਂ ਖਾਣਾ ਹੈਗਾ ਹਨਾ, ਸ਼ਾਇਦ ਮੈਂ ਰਾਤ ਨੂੰ ਖਾਊਂਗੀ। ਸੋ ਹੁਣ ਮੈਂ ਇਹ ਕੇਕ ਖਾ ਲਵਾਂ ਲੋਕਾਂ ਜੀ ਹਨਾ। ਤੇ ਫਿਰ ਅਜੇ ਬਰਗਰ ਵੀ ਬਣਾਉਣੇ ਹੈਗੇ ਆ। ਬਰਗਰ ਮੈਂ ਕਿਹਾ ਚਲੋ ਉਹ ਤਾਂ ਦਸ ਕੁ ਮਿੰਟ 'ਚ ਬਣ ਜਾਣੇ, ਦਸ ਪੰਦਰਾਂ ਮਿੰਟ 'ਚ ਹਨਾ। ਸੋ ਜਦੋਂ ਬੱਚੇ ਆ ਜਾਊਗਾ ਉਦੋਂ ਨਾਲੋਂ ਨਾਲ ਹਨਾ ਬਣਾ ਕੇ ਦੇ ਦੂੰਗੀ ਤੇ ਫਿਰ ਬੱਚੇ ਨੂੰ ਲੈਣ ਜਾਊਂਗੀ। ਤੇ ਇੱਕ ਪਾਸੇ ਗੋਰੇ ਭਾਜੀ ਦੇ ਲਈ ਖਾਣਾ ਰੱਖਿਆ ਵਾ ਪੋਟੈਟੋ ਵਿਦ ਕੈਰਟ। ਸੋ ਮੈਂ ਸਵੀਟ ਪੋਟੈਟੋ ਨਹੀਂ ਆਪਣੇ ਘਰੋਂ ਲੈ ਕੇ, ਦਿਮਾਗ ਖਰਾਬ ਹੈ। ਸੋ ਇਹਨਾਂ ਨੂੰ ਬਣਾ ਬਣਾ ਕੇ ਖਿਲਾਈ ਜਾਵਾਂਗੇ। ਸੋ ਬਸ ਇੱਦਾਂ ਦੀਆਂ ਗੱਲਾਂ ਲੋਕਾਂ ਜੀ, ਆਹੀ ਗੋਰਿਆਂ ਦੇ ਘਰਾਂ 'ਚ ਕੰਮ ਹੁੰਦਾ ਆ, ਠੀਕ ਹੈ। ਸੋ ਚਲੋ ਠੀਕ ਹੈ, ਫਿਰ ਮੈਂ ਐਪਲ ਖਾਵਾਂ, ਠੀਕ ਹੈ। ਸੋ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਰੈਸਟ ਕਰਾਂ, ਠੀਕ ਹੈ, ਤੇ ਬਾਬੇ ਦਾ ਨਾਮ ਜਪ ਵੀ ਕਰ ਲਵਾਂ ਬੈਠ ਕੇ ਪੰਜ ਦਸ ਮਿੰਟ। ਸੋ ਚਲੋ ਫਿਰ ਮਿਲਦੇ ਹਾਂ ਆਪਾਂ ਅਗਲੇ ਛੋਟੇ ਟਾਸਕ।
ਚਲੋ ਲੋਕੋ ਜੀ, ਨੰਨੇ ਮੁੰਨੇ ਬੱਚਿਆਂ ਦੇ ਬਰਗਰ ਰੈਡੀ, ਮੁੰਨੇ ਬੱਚਿਆਂ ਦੇ ਲਈ ਪੀਜ਼ੇ ਦਾ ਡੋ ਰੈਡੀ।
ਸੋ ਮੇਰਾ ਵਰਕ ਫਿਨਿਸ਼ ਹੋ ਗਿਆ ਹੈਗਾ ਰਾਈਟ now. ਸੋ ਬਹੁਤ ਵਧੀਆ ਲੱਗਿਆ ਹੈਗਾ ਕਿ ਮੇਰਾ ਵਰਕ ਫਿਨਿਸ਼ ਹੋ ਗਿਆ ਹੈਗਾ। ਸੋ ਮੈਂ ਆਪਣੇ ਘਰ ਚੱਲਦੀ ਹਾਂ, ਠੀਕ ਹੈ। ਸੋ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੇਂ ਪਾਰਟ ਟਾਈਮ ਦੇ ਨਾਲ, ਵਧੀਆ ਜਿਹੇ ਪਾਰਟ ਟਾਈਮ ਦੇ ਨਾਲ, ਵਧੀਆ ਜਿਹੇ ਹੀਰੋਆਂ ਦੇ ਨਾਲ। ਜਦ ਤੱਕ ਦੇ ਲਈ bye bye and God bless you all.